ਜਸਟਿਸ ਵਰਮਾ, ਯਸ਼ਵੰਤ ਵਰਮਾ ਇਹਦਾ ਨਾਮ ਹੈ ਜੀ, ਤੁਹਾਨੂੰ ਯਾਦ ਹੋਏਗਾ। ਇਹਦੇ ਅ, ਘਰ ਦੇ ਵਿੱਚੋਂ ਸੜੇ ਹੋਏ ਨੋਟ ਮਿਲੇ ਸੀਗੇ, ਜਿਹ 'ਚ ਕਹਿੰਦਾ ਸੀ ਮੇਰਾ ਕਮਰਾ ਹੀ ਹੈ ਨਹੀਂਗਾ। ਫਿਰ ਅ, ਜਦੋਂ ਪਤਾ ਕੀਤਾ ਗਿਆ ਵੀ ਇਹਦਾ ਹੀ ਆ, ਢੇਰ ਲੱਗਿਆ ਹੈ ਜੀ ਉੱਥੇ ਨੋਟਾਂ ਦਾ। ਜੇ ਤੁਸੀਂ ਵੀਡੀਓ ਨਹੀਂ ਦੇਖੀ ਤਾਂ ਕਮਾਲ ਦੀ ਗੱਲ ਆ, ਇੰਨਾ ਪੈਸਾ ਕੈਸ਼ ਇੰਨਾ ਜ਼ਿਆਦਾ ਲੱਗਿਆ ਹੈ, ਧਾਕਾਂ ਲੱਗੀਆਂ ਹੋਈਆਂ ਨੇ। ਔਰ ਉਹ ਕਿਹੜੇ ਕੰਮ ਨੂੰ ਹੋਊਗਾ, ਕਿੱਥੋਂ ਲਿਆ ਹੋਊਗਾ? ਜਸਟਿਸ ਦੇ ਘਰੇ ਇੰਨਾ ਪੈਸਾ, ਕਿੰਨੇ ਫੈਸਲੇ ਗਲਤ ਕੀਤੇ ਹੋਣਗੇ ਜਾਂ ਕਿਸੇ ਹੋਰ ਦਾ ਰੱਖਿਆ ਹੋਇਆ ਸੀਗਾ। ਹੁਣ ਉਹਦੇ ਪਿੱਛੇ ਜਿਹੜੀ ਇੰਪੀਚਮੈਂਟ ਕਰਨੀ ਹੈ, ਜਿਹਨੂੰ ਮਹਾ ਅਭਿਯੋਗ ਕਹਿੰਦੇ ਆ ਜੀ, ਉਹ there's a system to remove the justices, ਔਰ ਉਹ ਜਿਹੜਾ ਸਿਸਟਮ ਹੈ ਤੁਹਾਨੂੰ ਪਾਰਲੀਮੈਂਟ ਦੇ ਵਿੱਚ ਉਹ ਪੇਸ਼ ਕਰਨਾ ਪੈਂਦਾ। ਪਾਰਲੀਮੈਂਟ ਦੇ ਉੱਪਰਲੇ ਜਾਂ ਹੇਠਲੇ ਸਦਨ ਕਿਸੇ ਵਿੱਚ ਵੀ ਉਹ ਪੇਸ਼ ਕੀਤਾ ਜਾਂਦਾ। ਜਿਹਦੇ ਵਿੱਚ ਵੀ ਉਹ ਪੇਸ਼ ਕੀਤਾ ਜਾ ਰਿਹਾ ਪਹਿਲਾਂ, ਤਾਂ ਫਿਰ ਪਹਿਲਾਂ ਬਹਿਸ ਉਸੇ ਸਦਨ ਵਿੱਚ ਹੋਊਗੀ ਜੀ, ਚਾਹੇ ਲੋਕ ਸਭਾ ਚਾਹੇ ਰਾਜ ਸਭਾ। ਪ੍ਰੋਬਲਮ ਕੀ ਆਈ ਸੀ, ਆਪਾਂ ਡਿਸਕਸ਼ਨ ਕੀਤੀ, ਮੈਂ ਜਸਟ ਥੋੜ੍ਹਾ ਜਿਹਾ ਹਿੰਟ ਹੀ ਦੇਵਾਂਗਾ ਉਸ ਮਾਮਲੇ ਦੇ ਵਿੱਚ ਕਿ ਅ, ਇਹਨੂੰ ਇੰਪੀਚਮੈਂਟ ਦਾ ਜਿਹੜਾ ਅ, ਸ਼ੁਰੂਆਤ ਹੈ ਉਹ ਰਾਜ ਸਭਾ ਦੇ ਵਿੱਚ ਹੋ ਗਈ ਸੀ। ਮਿਸਟਰ ਧਨਖੜ ਨੇ ਇਸ ਚੀਜ਼ ਨੂੰ ਐਕਸੈਪਟ ਕਰ ਲਿਆ ਸੀ।